ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਉਰਫ ਹੈਪੀ ਨੂੰ ਅੱਜ ਜਲੰਧਰ ਦੀ ਅਦਾਲਤ ਵਿਖੇ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨੀ ਹਰਪ੍ਰੀਤ ਸਿੰਘ ਉਰਫ ਹੈਪੀ ਨੂੰ ਫਿਲੌਰ ਪੁਲਿਸ ਵੱਲੋਂ ਹਾਈਟੈਕ ਨਾਕਾ ਲਗਾ ਕੇ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੌਰਾਨ ਉਹਨਾਂ ਕੋਲੋਂ ਸਾਢੇ ਚਾਰ ਗ੍ਰਾਮ ਹੀਰੋਇਨ ਵੀ ਜਿਹੜੀ ਹੈ ਬਰਾਮਦ ਕੀਤੀ ਗਈ ਸੀ, ਜਿਸ ਤੋਂ ਬਾਅਦ ਫਿਲੌਰ ਪੁਲਿਸ ਵੱਲੋਂ ਲਗਾਤਾਰ ਉਹਨਾਂ ਦੇ ਰਿਮਾਂਡ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਜਲੰਧਰ ਦੀ ਮਾਨਯੋਗ ਅਦਾਲਤ ਦੇ ਵਿੱਚ ਯਾਚਿਕਾ ਲਗਾਈ ਗਈ ਸੀ, ਜਿਸ ਦੇ ਉੱਤੇ ਅੱਜ ਸੁਣਵਾਈ ਸੀ। ਤਾਂ ਦੋ ਦਿਨ ਦਾ ਰਿਮਾਂਡ ਜਿਹੜਾ ਆ ਹੁਣ ਉਹਨਾਂ ਨੂੰ ਮਿਲ ਚੁੱਕਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਉਰਫ ਹੈਪੀ ਦੇ ਦੋ ਦਿਨ ਦਾ ਰਿਮਾਂਡ ਜਿਹੜਾ ਆ ਫਿਲੌਰ ਪੁਲਿਸ ਨੂੰ ਦੇ ਦਿੱਤਾ ਗਿਆ ਹੈ।
ਜੀ ਜੀ
ਜੀ, ਪੋਲੀਟੀਕਲੀ ਮੋਟੀਵੇਟਿਡ ਆ, ਹੋਰ ਕੁਝ ਨਹੀਂ ਹੈਗਾ ਇਸ ਐਫ ਆਈ ਆਰ 'ਚ। ਜਦੋਂ ਟ੍ਰਾਇਲ ਚੱਲਣਾ, ਫਿਲੌਰ ਕੋਰਟ 'ਚ ਟ੍ਰਾਇਲ ਚੱਲਣਾ ਜੀ ਇਹਦਾ, ਉਹਦੇ ਵਿੱਚ ਕੁਝ ਨਹੀਂ ਪ੍ਰੂਵ ਹੋਣਾ, ਕਿਉਂਕਿ ਇਹ ਬੋਗਸ ਫੈਕਟਸ ਦੇ ਨਾਲ ਇੱਕ ਫਾਲਸ ਕੇਸ ਇਹਨਾਂ ਤੇ ਲੌਂਚ ਕੀਤਾ ਗਿਆ, ਨਥਿੰਗ ਐਲਸ।
ਅੱਛਾ, ਇੱਕ
ਜੀ, ਇਹ ਕਿਹੜੇ ਮੰਗ ਅਹ, ਪੁਲਿਸ ਵੱਲੋਂ ਪਹਿਲਾਂ, ਅਹ, ਜੱਜ ਸਾਹਿਬ ਵੱਲੋਂ ਚੌਦਾਂ ਦਿਨ ਲਈ ਜੇਲ੍ਹ ਭੇਜਿਆ ਜਾਂਦਾ, ਉਸ ਤੋਂ ਬਾਅਦ ਫਿਰ ਪੁਲਿਸ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਹੈ।
ਜੀ, ਰਿਮਾਂਡ ਦੀ ਰਿਵੀਜ਼ਨ ਕੀਤੀ ਗਈ ਹੈ ਇਹਨਾਂ ਦੇ ਕੋਲੋਂ, ਪੁਲਿਸ ਵੱਲੋਂ। ਦੇਖੋ, ਹੁਣ ਅਸੀਂ ਆਰਗੂਮੈਂਟਸ ਕਰ ਰਹੇ ਹਾਂ, ਜੋ ਵੀ ਜੱਜ ਸਾਹਿਬ ਦਾ ਹੁਕਮ ਹੋਊਗਾ। ਸ਼ਾਮ
ਕਿੰਨੇ ਮ- ਤੇ ਕਿੰਨੇ ਦਿਨ ਦਾ ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ ਤੇ ਕਿ- ਜੀ,
ਪੁਲਿਸ ਵੱਲੋਂ ਦਸ ਦਿਨ ਦਾ ਮੰਗਿਆ ਗਿਆ ਸੀਗਾ ਜੀ, ਤੇ ਹੁਣ ਦੇਖਦੇ ਹਾਂ ਸ਼ਾਮ ਨੂੰ ਕੀ ਆਰਡਰ ਕਰਦੇ ਜੱਜ ਸਾਹਿਬ।
ਇਹ ਕਿਹੜਾ ਆਈਸ ਪੁਲਿਸ ਵੱਲੋਂ ਕਿਹਾ ਗਿਆ, ਐਸਐਸਪੀ ਸਾਹਿਬ ਨੇ ਦੱਸਿਆ ਕਿਹੜੇ ਰਸਤੇ ਦੇ ਵਿੱਚ, ਹਾਈਵੇ ਦੇ ਵਿੱਚ ਕਿਹੜੀ ਆਈਸ ਪੀ ਰਹੇ ਸੀ ਤੇ ਉਹਨਾਂ ਦੀ ਗੱਡੀ ਦੇ ਵਿੱਚੋਂ ਕਿਹੜਾ ਪੀਂਦੇ ਸਮਾਨ ਵੀ ਕਿਹੜਾ ਬਰਾਮਦ ਕੀਤਾ ਗਿਆ ਹੈ।
ਜੀ, ਗੱਡੀ ਦੇ ਵਿੱਚੋਂ ਇਹਨਾਂ ਨੇ ਜੋ ਪਾਇਆ ਉਹ ਸਮਾਨ ਚਾਰ ਗ੍ਰਾਮ ਇੰਟੌਕਸੀਕੈਂਟ ਪਾਊਡਰ ਇਹਨਾਂ ਨੇ ਐਫ ਆਈ ਆਰ 'ਚ ਦਰਜ ਕੀਤਾ ਜੀ।
ਜੀ ਜੀ
ਉਸ ਤੋਂ ਬਾਅਦ ਐਸਐਸਪੀ ਸਾਹਿਬ ਨੇ ਮੀਨਵਾਈਲ ਇਹੀ ਕਿਹਾ ਕਿ ਆਈਸ ਡਰੱਗ ਇਹਨਾਂ ਕੋਲੋਂ ਰਿਕਵਰ ਹੋਇਆ।
ਜੀ, ਇਹ ਹੁਣ ਇਹ ਪੁਲਿਸ ਜੱਜ ਸਾਹਿਬ ਵੱਲੋਂ ਰਿਮਾਂਡ ਦਿੱਤਾ ਗਿਆ?
ਨਹੀਂ, ਹਜੇ ਕੋਈ ਆਰਡਰ ਨਹੀਂ ਹੈ ਜੀ। ਆਰਡਰ ਹਜੇ ਜੱਜ ਸਾਹਿਬ ਸੁਣਾਉਣਗੇ, ਫਾਈਲ ਚੈੱਕ ਕਰਕੇ ਜੋ ਵੀ ਹੋਏਗਾ ਪਤਾ ਲੱਗ ਜਾਏਗਾ।
ਤੁਸੀਂ ਦੇਖਿਆ ਤਸਵੀਰਾਂ।
ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਉਰਫ ਹੈਪੀ ਨੂੰ ਅੱਜ ਜਲੰਧਰ ਦੀ ਅਦਾਲਤ ਵਿਖੇ ਪੇਸ਼ ਕੀਤਾ ਗਿਆ। ਦੱਸ ਦਈਏ ਕਿ ਬੀਤੇ ਦਿਨੀ ਹਰਪ੍ਰੀਤ ਸਿੰਘ ਉਰਫ ਹੈਪੀ ਨੂੰ ਫਿਲੌਰ ਪੁਲਿਸ ਵੱਲੋਂ ਹਾਈਟੈਕ ਨਾਕਾ ਲਗਾ ਕੇ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੌਰਾਨ ਉਹਨਾਂ ਕੋਲੋਂ ਸਾਢੇ ਚਾਰ ਗ੍ਰਾਮ ਹੀਰੋਇਨ ਵੀ ਜਿਹੜੀ ਹੈ ਬਰਾਮਦ ਕੀਤੀ ਗਈ ਸੀ, ਜਿਸ ਤੋਂ ਬਾਅਦ ਫਿਲੌਰ ਪੁਲਿਸ ਵੱਲੋਂ ਲਗਾਤਾਰ ਉਹਨਾਂ ਦੇ ਰਿਮਾਂਡ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਜਲੰਧਰ ਦੀ ਮਾਨਯੋਗ ਅਦਾਲਤ ਦੇ ਵਿੱਚ ਯਾਚਿਕਾ ਲਗਾਈ ਗਈ ਸੀ, ਜਿਸ ਦੇ ਉੱਤੇ ਅੱਜ ਸੁਣਵਾਈ ਸੀ। ਤਾਂ ਦੋ ਦਿਨ ਦਾ ਰਿਮਾਂਡ ਜਿਹੜਾ ਆ ਹੁਣ ਉਹਨਾਂ ਨੂੰ ਮਿਲ ਚੁੱਕਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਉਰਫ ਹੈਪੀ ਦੇ ਦੋ ਦਿਨ ਦਾ ਰਿਮਾਂਡ ਜਿਹੜਾ ਆ ਫਿਲੌਰ ਪੁਲਿਸ ਨੂੰ ਦੇ ਦਿੱਤਾ ਗਿਆ ਹੈ।
ਜੀ ਜੀ
ਜੀ, ਪੋਲੀਟੀਕਲੀ ਮੋਟੀਵੇਟਿਡ ਆ, ਹੋਰ ਕੁਝ ਨਹੀਂ ਹੈਗਾ ਇਸ ਐਫ ਆਈ ਆਰ 'ਚ। ਜਦੋਂ ਟ੍ਰਾਇਲ ਚੱਲਣਾ, ਫਿਲੌਰ ਕੋਰਟ 'ਚ ਟ੍ਰਾਇਲ ਚੱਲਣਾ ਜੀ ਇਹਦਾ, ਉਹਦੇ ਵਿੱਚ ਕੁਝ ਨਹੀਂ ਪ੍ਰੂਵ ਹੋਣਾ, ਕਿਉਂਕਿ ਇਹ ਬੋਗਸ ਫੈਕਟਸ ਦੇ ਨਾਲ ਇੱਕ ਫਾਲਸ ਕੇਸ ਇਹਨਾਂ ਤੇ ਲੌਂਚ ਕੀਤਾ ਗਿਆ, ਨਥਿੰਗ ਐਲਸ।
ਅੱਛਾ, ਇੱਕ
ਜੀ, ਇਹ ਕਿਹੜੇ ਮੰਗ ਅਹ, ਪੁਲਿਸ ਵੱਲੋਂ ਪਹਿਲਾਂ, ਅਹ, ਜੱਜ ਸਾਹਿਬ ਵੱਲੋਂ ਚੌਦਾਂ ਦਿਨ ਲਈ ਜੇਲ੍ਹ ਭੇਜਿਆ ਜਾਂਦਾ, ਉਸ ਤੋਂ ਬਾਅਦ ਫਿਰ ਪੁਲਿਸ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ ਹੈ।
ਜੀ, ਰਿਮਾਂਡ ਦੀ ਰਿਵੀਜ਼ਨ ਕੀਤੀ ਗਈ ਹੈ ਇਹਨਾਂ ਦੇ ਕੋਲੋਂ, ਪੁਲਿਸ ਵੱਲੋਂ। ਦੇਖੋ, ਹੁਣ ਅਸੀਂ ਆਰਗੂਮੈਂਟਸ ਕਰ ਰਹੇ ਹਾਂ, ਜੋ ਵੀ ਜੱਜ ਸਾਹਿਬ ਦਾ ਹੁਕਮ ਹੋਊਗਾ।
ਕਿੰਨੇ ਮਾ- ਤੇ ਕਿੰਨੇ ਦਿਨ ਦਾ ਪੁਲਿਸ ਵੱਲੋਂ ਰਿਮਾਂਡ ਮੰਗਿਆ ਗਿਆ ਤੇ ਕਿ- ਜੀ।
ਸ਼ਾਮ ਪੁਲਿਸ ਵੱਲੋਂ ਦਸ ਦਿਨ ਦਾ ਮੰਗਿਆ ਗਿਆ ਸੀਗਾ ਜੀ, ਤੇ ਹੁਣ ਦੇਖਦੇ ਹਾਂ ਸ਼ਾਮ ਨੂੰ ਕੀ ਆਰਡਰ ਕਰਦੇ ਜੱਜ ਸਾਹਿਬ।
ਇਹ ਕਿਹੜਾ ਆਈਸ ਪੁਲਿਸ ਵੱਲੋਂ ਕਿਹਾ ਗਿਆ, ਐਸਐਸਪੀ ਸਾਹਿਬ ਨੇ ਦੱਸਿਆ ਕਿਹੜੇ ਰਸਤੇ ਦੇ ਵਿੱਚ, ਹਾਈਵੇ ਦੇ ਵਿੱਚ ਕਿਹੜੀ ਆਈਸ ਪੀ ਰਹੇ ਸੀ ਤੇ ਉਹਨਾਂ ਦੀ ਗੱਡੀ ਦੇ ਵਿੱਚੋਂ ਕਿਹੜਾ ਪੀਂਦੇ ਸਮਾਨ ਵੀ ਕਿਹੜਾ ਬਰਾਮਦ ਕੀਤਾ ਗਿਆ।
ਜੀ। ਗੱਡੀ ਦੇ ਵਿੱਚੋਂ ਇਹਨਾਂ ਨੇ ਜੋ ਪਾਇਆ ਉਹ ਸਮਾਨ ਚਾਰ ਗ੍ਰਾਮ ਇੰਟੌਕਸੀਕੈਂਟ ਪਾਊਡਰ ਇਹਨਾਂ ਨੇ ਐਫ ਆਈ ਆਰ 'ਚ ਦਰਜ ਕੀਤਾ ਜੀ।
ਜੀ ਜੀ।
ਉਸ ਤੋਂ ਬਾਅਦ ਐਸਐਸਪੀ ਸਾਹਿਬ ਨੇ ਮੀਨਵਾਈਲ ਇਹੀ ਕਿਹਾ ਕਿ ਆਈਸ ਡਰੱਗ ਇਹਨਾਂ ਕੋਲੋਂ ਰਿਕਵਰ ਹੋਇਆ।
ਜੀ, ਤੇ ਹੁਣ ਇਹ ਪੁਲਿਸ ਜੱਜ ਸਾਹਿਬ ਵੱਲੋਂ ਰਿਮਾਂਡ ਦਿੱਤਾ ਗਿਆ?
ਨਹੀਂ, ਹਜੇ ਕੋਈ ਆਰਡਰ ਨਹੀਂ ਹੈ ਜੀ। ਆਰਡਰ ਹਜੇ ਜੱਜ ਸਾਹਿਬ ਸੁਣਾਉਣਗੇ, ਫਾਈਲ ਚੈੱਕ ਕਰਕੇ ਜੋ ਵੀ ਹੋਏਗਾ ਪਤਾ ਲੱਗ ਜਾਏਗਾ।
ਤੁਸੀਂ ਦੇਖਿਆ ਤਸਵੀਰਾਂ।